ਫਿਲੌਰ ਦੇਖ ਰਹੇ ਆ ਜਿਹੜਾ ਤਸਵੀਰਾਂ ਰਾਹੀਂ, ਜਿਹੜਾ ਫਿਲੌਰ ਜ਼ਖੀਰਾ ਹੈ, ਜ਼ਖੀਰੇ ਦੇ ਵਿੱਚ ਕਾਫੀ ਭਿਆਨਕ ਅੱਗ ਲੱਗੀ ਹੋਈ ਆ। ਫਾਇਰ ਬ੍ਰਿਗੇਡ ਦੇ ਜਿਹੜੇ ਕਰਮਚਾਰੀ ਆ, ਆਪਣੀ ਫਾਇਰ ਬ੍ਰਿਗੇਡ ਦੇ ਨਾਲ ਅੱਗ ਤੇ ਕਾਬੂ ਪਾਇਆ ਜਾ ਰਿਹਾ। ਕਾਫੀ ਏਕੜ ਦੇ ਵਿੱਚ ਜਿਹੜੀ ਅੱਗ ਲੱਗੀ ਆ, ਉਸ ਦੇ ਉੱਤੇ ਕਾਬੂ ਪਾਇਆ ਗਿਆ ਔਰ ਇਹਦੇ ਵਿੱਚ ਜੀਆ ਜੰਤ ਜਿਹੜੇ ਜਾਨਵਰ ਆ, ਉਹਨਾਂ ਨੂੰ ਵੀ ਕਾਫੀ ਨੁਕਸਾਨ ਹੋਇਆ। ਅੱਗ ਲੱਗਣ ਜਿਹੜੀ ਲੱਗੀ ਆ, ਉਹਨਾਂ ਦੇ ਕਾਰਨਾਂ ਦਾ ਅਜੇ ਪਤਾ ਨਹੀਂ ਲੱਗਾ ਕਿੱਦਾਂ ਅੱਗ ਲੱਗੀ ਆ, ਪਰ ਫਾਇਰ ਬ੍ਰਿਗੇਡ ਦੇ ਕਰਮਚਾਰੀ ਆ ਜਿਹੜੇ ਆਪਣੇ ਮੁਸ਼ੱਕਤ ਦੇ ਨਾਲ ਅੱਗ ਬੁਝਾ ਰਹੇ ਨੇ। ਕਾਫੀ ਬੁਝਾ ਵੀ ਦਿੱਤੀ ਅੱਗ। ਤਸਵੀਰਾਂ ਰਾਹੀਂ ਦੇਖ ਸਕਦੇ ਜਿਹੜੇ ਨੌਜਵਾਨ ਮੁੰਡੇ ਆ, ਕਰਮਚਾਰੀ ਆ, ਉਹ ਲੱਗੇ ਅੱਗ ਬੁਝਾਉਣ ਤੇ। ਤਸਵੀਰਾਂ ਰਾਹੀਂ ਦੇਖ ਸਕਦੇ ਆ, ਕਾਫੀ ਤੁਸੀਂ ਦੇਖ ਸਕਦੇ ਕਾਫੀ ਦੂਰ ਦੂਰ ਤੱਕ ਜਿਹੜਾ ਇਹ ਅ, ਲੂਹ ਹੋਇਆ ਜਿਹੜਾ ਜੰਗਲ ਆ, ਕਾਫੀ ਇਹਦੇ ਵਿੱਚ ਨੁਕਸਾਨ ਹੋ ਰਿਹਾ। ਜਿਹੜਾ ਜਿਹੜੇ ਆ ਜੀਅ ਜੰਤ ਤੇ ਜਾਨਵਰ ਆ, ਉਹਨਾਂ ਦਾ ਵੀ ਨੁਕਸਾਨ ਹੋਇਆ। ਤਸਵੀਰਾਂ ਰਾਹੀਂ ਦੇਖ ਸਕਦੇ ਹੋ, ਕਾਫੀ ਦੂਰ ਦੂਰ ਤੱਕ ਧੂੰਆਂ ਉੱਠ ਰਿਹਾ। ਧੂੰਆਂ ਦੇ ਵਿੱਚ ਅ, ਬੋਲਣ ਦੇ ਵਿੱਚ ਵੀ ਦਿੱਕਤ ਆ ਰਹੀ ਹੈ। ਤਸਵੀਰਾਂ ਰਾਹੀਂ ਦੇਖ ਸਕਦੇ ਹੋ, ਲਾ- ਕਾਫੀ ਦੂਰ ਤੱਕ ਜੰਗਲ ਨੂੰ ਅੱਗ ਲੱਗੀ ਆ। ਫਾਇਰ ਬ੍ਰਿਗੇਡ ਦੇ ਕਰਮਚਾਰੀ ਆ, ਉਹ ਲਗਾਤਾਰ ਅੱਗ ਬੁਝਾਉਣ ਤੇ ਕਾਬੂ ਪਾਉਣ ਦੇ ਕੋਸ਼ਿਸ਼ ਕਰ ਰਹੇ ਨੇ। ਫਿਲੌਰ ਤੋਂ ਰਾਜਕੁਮਾਰ ਨੰਗਲ, Punjab Jila News ਦੀ ਖਾਸ ਰਿਪੋਰਟ।
ਤੇ ਮੇਰਾ ਨਾਮ ਮਨੋਜ ਕਰਾ ਮਨੋਜ ਕੁਮਾਰ ਹੈ ਜੀ। ਮੈਂ ਫਾਇਰ ਬ੍ਰਿਗੇਡ ਵਿੱਚ ਫਾਇਰਮੈਨ ਲੱਗਾ ਜੀ ਤੇ ਸਾਨੂੰ ਸਾਢੇ ਬਾਰਾਂ ਵਜੇ ਦੇ ਕਰੀਬ ਕਾਲ ਆਈ ਜੀ ਫਾਇਰ ਵੀ ਇੱਥੇ ਅੱਗ ਲੱਗੀ ਹੈ ਜ਼ਖੀਰੇ ਵਿੱਚ, ਤੇ ਅਸੀਂ ਗੱਡੀ ਉਸੇ ਸਮੇਂ ਅਸੀਂ ਲੈ ਕੇ ਪਹੁੰਚ ਗਏ ਜ਼ਖੀਰੇ 'ਚ ਅੱਗ ਬੁਝਾਉਣ। ਸਾਨੂੰ ਬਹੁਤ ਮੁਕੱਸ ਬਹੁਤ ਜਾਣੀ ਮੁਸ਼ਕਲ ਦਾ ਸਾਹਮਣਾ ਕਰਕੇ ਅੱਗ ਬੁਝਾਈ ਹੈ ਜੀ। ਦੋ ਘੰਟੇ ਲੱਗ ਗਏ ਸਾਨੂੰ ਘੱਟੋ ਘੱਟ ਅੱਗ ਬੁਝਾਉਣ 'ਚ।
ਕਿੰਨੇ ਏਕੜ ਲੂਹ ਹੋ ਗਿਆ ਅੰਦਾਜ਼ਾ?
ਜੀ ਢਾਈ ਤਿੰਨ ਏਕੜ ਹੈਗਾ ਹੀ ਹੈ ਜੀ ਜਿਹੜਾ ਲੂਹ ਹੋ ਗਿਆ ਜੀ ਸਾਰਾ।
ਓਕੇ, ਕਿੱਦਾਂ ਕਾਰਨਾਂ ਦਾ ਪਤਾ ਲੱਗਾ ਕਿ?
ਨਹੀਂ ਸਰ, ਇਹਦਾ ਕਾਰਨ ਕੋਈ ਨਹੀਂ ਪਤਾ ਲੱਗਾ ਵੀ ਕਿਵੇਂ ਅੱਗ ਲੱਗੀ ਹੈ।
ਜੰਗਲਾਤ ਮਹਿਕਮੇ ਵਾਲੇ ਆਏ ਜੰਗਲ?
ਨਹੀਂ ਸਰ, ਜੰਗਲਾਤ ਮਹਿਕਮੇ ਵਾਲੇ ਕੋਈ ਵੀ ਨਹੀਂ ਆਇਆ ਹੈਗਾ।
ਤੁਹਾਨੂੰ ਇਨਫੋਰਮੇਸ਼ਨ ਕਿੱਦਾਂ ਪਤਾ ਲੱਗਾ?
ਤੇ ਸਾਨੂੰ ਰਾਜੂ ਇੱਥੇ ਡੰਪ ਵਾਲੇ ਆ ਜੀ, ਉਹਨਾਂ ਨੇ ਸਾਨੂੰ ਦਿਨ ਦੱਸੇ, ਇਨਫੋਰਮੇਸ਼ਨ ਦਿੱਤੀ ਹੈ।
ਕਿੰਨੀਆਂ ਗੱਡੀਆਂ ਲੱਗ ਗਈਆਂ?
ਸਾਰੇ ਤਿੰਨ ਗੱਡੀਆਂ ਲੱਗੀਆਂ ਜੀ।
ਤਿੰਨ ਗੱਡੀਆਂ ਲੱਗੀਆਂ, ਠੀਕ ਹੈ।